ਕਿ ਅੱਜ ਮੈਂ ਤੈਨੂੰ ਡੈਡੀ ਨਹੀਂ ਆਖਣਾ, ਮੈਂ ਤੈਨੂੰ ਭਗਵੰਤ ਕਹਿ ਕੇ ਸੰਬੋਧਨ ਹੋਣਾ, ਕਿਉਂਕਿ ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਕਿ ਤੂੰ ਮੇਰਾ ਬਾਪ ਹੈ ਤਾਂ ਮੈਂ ਤੇਰੀ ਬੇਟੀ ਹਾਂ। ਜਿਹੜਾ ਸਾਧ ਸੰਗਤ ਜੀ ਬੇਟੀ ਦਾ ਨਾ ਹੋਇਆ, ਉਹਨੇ ਕਿੱਥੇ ਤੁਹਾਡੇ ਬੁਢਲਾਡੇ ਵਾਲੇ ਹੋ ਜਾਣਾ। 24 ਘੰਟੇ ਬੱਤੀ ਆ ਗਈ। ਵੈਸੇ ਜੇ ਮੈਂ ਉਹਦੀ ਸਿਫਤ ਕਰਨ ਲੱਗਿਆ ਤੇ ਭਾਵੇਂ ਛੱਡ ਹੀ ਦੇਣ ਬੱਤੀ।
ਇਹ ਕਹਿੰਦੇ ਇੱਕ ਗੱਲ ਜ਼ਰੂਰ ਕਹਿਣੀ ਹੈ ਸਾਹਿਬ ਨੇ ਵੀ ਜਦੇ ਬਿਕਰਮ ਮਜੀਠੀਏ ਦਾ ਹੱਥ ਫਿਰ ਗਿਆ ਨਾ, ਚੀਕਾਂ ਕਢਾ ਦਾਂਗੇ। ਇਹ ਜ਼ਰੂਰ ਕਹਿਣੀ ਹੈ।
ਇਹਨਾਂ ਨੂੰ ਕੋਈ ਸ਼ੱਕ ਹੈ? ਔਰ ਸਾਧ ਸੰਗਤ ਜੀ, ਜੇ ਕੋਈ ਇਸ ਦਸਤਾਰ ਨੂੰ ਅਪਮਾਨਿਤ ਕਰੇ ਤੇ ਕੀ ਉਹ ਪੰਜਾਬ ਦੇ ਬਦਲਾਵ ਵਾਸਤੇ ਹੈ? ਕੀ ਇਹ ਪੰਜਾਬ ਦੇ ਭਲੇ ਵਾਸਤੇ ਆ? 4 ਦਿਨ ਪਹਿਲਾਂ ਦੀ ਇੱਥੇ ਵੀਡੀਓ ਹੈ, ਬਠਿੰਡੇ ਦੀ ਖੁੱਡੀਆਂ ਨਾਲ ਤੁਰਿਆ ਫਿਰਦਾ। ਖੁੱਡੀਆਂ ਨੂੰ ਸ਼ਰਮ ਨਾ ਆਈ ਜਦ ਇਹ ਕੰਮ ਇਹ ਕਰਦਾ ਸੀ? ਇਹ ਲੋਕ ਚਮਚੇ, ਇਹਨਾਂ ਨੇ ਜ਼ਮੀਰਾਂ ਵੇਚਤੀਆਂ ਆਪਣੀਆਂ। ਜਦ ਮੈਂ ਕਹਿਣਾ ਕਿ ਤੇਰੀਆਂ ਚੀਕਾਂ ਜਦੋਂ ਮਜੀਠੀਏ ਨੇ ਕਢਾਈਆਂ ਨਾ, ਤੇ ਜਦੋਂ ਵੱਟੋ ਵੱਟ ਤੈਨੂੰ ਪਾਇਆ ਨਾ, ਤੇ ਫਿਰ ਤੂੰ ਬਾਜਾਂ ਵੀ ਤੇਰੀਆਂ ਇਹੋ ਜਿਹੀਆਂ ਵੱਜਣਗੀਆਂ ਕਿ ਤੈਨੂੰ ਕਿਸੇ ਨੇ ਬਚਾਉਣਾ ਨਹੀਂ। ਔਰ bhagwant mann ਨੂੰ ਇਹ ਕਹਿਣਾ, ਸਿੱਧੂ ਮੂਸੇ ਵਾਲੇ ਕੇਸ 'ਚ ਉਹਦੀ ਸਿਕਿਉਰਿਟੀ ਘਟਾਉਣ 'ਚ ਉਹ ਸਾਜ਼ਿਸ਼ ਤੇ ਸਭ ਤੋਂ ਮੁੱਖ ਦੋਸ਼ੀ, ਕਿਤੇ ਸਾਡੀ ਵਾਰੀ ਆ ਲੈਣ ਦੇ, ਤੈਨੂੰ ਰੱਖਾਂਗੇ, ਤੇਰੇ ਐਡਵਾਈਜ਼ਰ ਨੂੰ ਰੱਖਾਂਗੇ, ਬਲਤੇਜ ਪੰਨੂ ਨਾਂ ਲੈ ਕੇ ਮੈਂ ਕਹਿਣਾ। ਤੁਹਾਨੂੰ ਘਮੰਡ ਆ ਨਾ ਕਿ ਤੁਸੀਂ ਸਰਕਾਰਾਂ ਚਲਾ ਰਹੇ ਹੋ, ਆਹ ਲੈਣਾ ਹਿੱਕ ਦੇ ਜ਼ੋਰ ਤੇ ਤੁਹਾਡਾ ਨਾਂ ਬਲਤੇਜ ਪੰਨੂ। ਜਿੱਥੇ ਜ਼ੋਰ ਲੱਗਦਾ ਮਜੀਠੀਏ ਨੂੰ ਪਾ ਲਿਓ ਹੱਥ, ਤੇਰੇ ਤੇ ਵੀ 302 ਲੱਗੂ। ਵਿੱਤੀ ਸੰਕਟ ਮੌਜੂਦਾ ਝਾੜੂ ਵਾਲੀ ਪਾਰਟੀ ਨੇ ਪੈਦਾ ਕਰਤੇ ਆ। ਉਸ ਵਿੱਤੀ ਸੰਕਟ ਚੋਂ ਸੂਬੇ ਨੂੰ ਕੱਢਣ ਲਈ ਬਹੁਤ ਵੱਡੇ ਇਲਾਜ ਦੀ ਲੋੜ ਹੈ। ਅੱਜ ਪੰਜਾਬ ਵੈਂਟੀਲੇਟਰ ਤੇ ਹੈ ਔਰ ਅਫਸੋਸ ਦੀ ਗੱਲ ਇਹ ਹੈ ਕਿ ਪੰਜਾਬ ਕਰਜ਼ਈ ਜ਼ਰੂਰ ਹੋਇਆ, ਮਗਰ ਕੀ ਕੋਈ ਨਵੀਂ ਸੜਕ, ਕੋਈ ਨਵਾਂ ਪੁਲ, ਕੋਈ ਨਵਾਂ ਸਕੂਲ, ਕੋਈ ਨਵਾਂ ਕਾਲਜ, ਕੋਈ ਨਵਾਂ ਹਸਪਤਾਲ ਜਾਂ ਲੋਕਾਂ ਦੇ ਭਲੇ ਦੀ ਸਕੀਮ ਕੋਈ ਜਾਂ ਕਰਜ਼ਾ ਮਾਫੀ ਸਰਕਾਰ ਨੇ ਕੀਤੀ? ਜਵਾਬ ਹੈ ਨਹੀਂ ਜੀ। ਤੇ ਜੇ ਲੋਕਾਂ ਦੇ ਭਲੇ ਲਈ ਇਹ ਪੈਸੇ ਖਰਚ ਹੋਏ ਨਹੀਂ, ਤੇ ਫਿਰ ਇਹ ਪੈਸੇ ਗਏ ਕਿੱਥੇ? ਇਹ ਪੈਸੇ ਗਏ ਫਜ਼ੂਲ ਖਰਚੀਆਂ 'ਚ। ਇਹ ਪੈਸੇ ਗਏ ਉਹ ਦਿੱਲੀਓਂ ਜਿਹੜਾ ਨਿੱਕੂ ਜਿਹਾ ਕੇਜਰੀਵਾਲ ਆਉਂਦਾ, ਉਹਨੂੰ ਹੂਟੇ ਦਵਾਉਣ ਦੇ ਜਹਾਜ਼ ਤੇ। ਉਹਨੇ ਦਿੱਲੀ ਦੇ ਕਿਸੇ ਸੂਬੇ 'ਚ, ਦੇਸ਼ ਦੇ ਕਿਸੇ ਕੋਨੇ 'ਚ ਜਾਣਾ ਹੋਵੇ, ਦਿੱਲੀ ਸਰਕਾਰ ਉਹਦਾ ਖਰਚਾ ਨਹੀਂ ਦਿੰਦੀ। ਸਾਧ ਸੰਗਤ ਜੀ, ਤੁਸੀਂ ਉਹਦਾ ਖਰਚਾ ਭਰਦੇ। ਜੇ ਉਹ ਰਾਘਵ ਚੱਢੇ ਦੇ ਵਿਆਹ ਤੇ ਜਾਵੇ, ਤੇ ਸਾਧ ਸੰਗਤ ਜੀ, ਖਰਚਾ ਤੁਹਾਡਾ ਲੱਗਦਾ। ਜੇ ਉਹ ਆਂਧਰਾ ਪ੍ਰਦੇਸ਼ ਜਾਵੇ ਤੇ ਸਾਧ ਸੰਗਤ ਜੀ, ਖਰਚਾ ਤੁਹਾਡਾ ਲੱਗਦਾ। ਜੇ ਉਹ ਵਿਪਾਸਨਾ ਕਰਨ ਜਾਵੇ, ਵਿਪਾਸਨਾ ਦਾ ਮਤਲਬ ਤਾਂ ਸਮਝਦੇ ਹੋ ਨਾ, ਮੌਨ ਵਰਤ। ਜੇ ਉਹ ਮੌਨ ਵਰਤ ਰੱਖਣ ਜਾਵੇ ਤਾਂ ਤਾਂ ਵੀ ਖਰਚਾ ਤੁਹਾਨੂੰ ਪੈਂਦਾ। ਕਿ ਇਹਨੂੰ ਫਜ਼ੂਲ ਖਰਚੀ ਕਵਾਂਗੇ ਕਿ ਤੁਹਾਡੇ ਭਲੇ ਦੀ ਖਰਚੀ ਕਵਾਂਗੇ? ਅੱਜ ਮੇਰੇ ਵੀਰੋ, ਆ ਕੇਜਰੀਵਾਲ ਸਾਹਿਬ ਮੈਂ ਵੇਖ ਰਿਹਾ ਸਾਂ, ਆ ਨੌਜਵਾਨ ਮੁੰਡੇ ਨੂੰ, ਆਈ ਮੇਰਾ ਵੀਰਾ ਸਫੇਦ, ਆ ਜਾ, ਆ ਜਾ, ਤੂੰ ਹੀ ਆ ਜਾ ਪੁੱਤ, ਬਟ ਤੂੰ ਤਾਂ ਬਾਹਲਾ ਹੀ ਲੰਮਾ ਜਾਪਦਾ। ਮੈਨੂੰ ਲੱਗਦਾ ਕੇਜਰੀਵਾਲ ਤੇਰੇ ਇੱਥੇ ਤੱਕ ਹੀ ਆਊ, ਐਡਾ ਹੋਣਾ ਕੇਜਰੀਵਾਲ। 2.5 ਫੁੱਟ ਦਾ ਬੰਦਾ ਦਿੱਲੀਓਂ ਆਇਆ ਤੇ 6 ਫੁੱਟ ਦੇ ਪੰਜਾਬੀਆਂ ਨੂੰ ਗਰੰਟੀ ਦੇ ਕੇ ਪਾਰ ਗਿਆ। ਮੈਨੂੰ ਤਾਂ ਉਦਣ ਹੀ ਹੋ ਗਿਆ, ਮੈਂ ਕਿਹਾ ਬਣੂ ਕੀ ਭਾਈ ਦੁਨੀਆ ਦਾ, ਕੀ ਬਣੂ ਦੁਨੀਆ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਮਤਲਬ ਹਾਲਾਤ ਤਾਂ ਉਹ ਬਣ ਗਏ। ਜੇ ਇਸ ਪੰਜਾਬ ਦੀ ਧਰਤੀ ਦੇ ਬਾਰੇ ਦੇਸ਼ ਦੁਨੀਆ 'ਚ ਲੋਕ ਸਜਦਾ ਕਰਦੇ ਆ ਤੁਹਾਨੂੰ, ਤੁਹਾਡੀ ਕੁਰਬਾਨੀ, ਤੁਹਾਡੀ ਸ਼ਹਾਦਤ ਆ, ਚੱਪੇ ਚੱਪੇ ਇਸ ਧਰਤੀ ਤੇ ਜ਼ੋਰਾਵਰਾਂ ਦਾ, ਸ਼ਹੀਦਾਂ ਦਾ ਖੂਨ ਡੁੱਲਿਆ। ਔਰ ਜਦ ਵੀ ਇਹ ਧਰਤੀ ਐਡੀ ਜ਼ਬਰਦਸਤ ਧਰਤੀ ਹੈ, ਐਡੀ ਜਰਖੇਜ਼ ਧਰਤੀ ਹੈ ਕਿ ਇਹ ਧਰਤੀ 'ਚ 1.75% ਦੀ ਰਕਬੇ ਦੀ ਵਾਹੀ ਕਰਨ ਵਾਲੇ ਲੋਕ ਦੇਸ਼ ਦੇ ਅਨਾਜ ਦੇ ਭੰਡਾਰ 'ਚ 50% ਯੋਗਦਾਨ ਤੁਹਾਡਾ ਹੁੰਦਾ। ਜੇ ਦੇਸ਼ ਅੱਜ ਰੋਟੀ ਖਾ ਰਿਹਾ ਤੇ ਰੋਟੀ ਖਵਾਉਣ ਵਾਲੇ ਤੁਸੀਂ ਹੋ। ਜੇ ਤੁਸੀਂ ਮਿਹਨਤ ਛੱਡ ਦਿਓ ਤੇ ਦੇਸ਼ ਭੁੱਖਾ ਮਰੇ। ਹਾਲਾਤ ਇਹੋ ਜਿਹੇ ਨੇ। ਦੇਸ਼ ਦੇ ਬਾਰਡਰਾਂ ਤੇ ਆ ਤੁਹਾਡੇ ਗਵਾਂਢ 'ਚ ਪਿੰਡ ਆ ਨਾ ਜੀ, ਉਹ ਜਿਹੜਾ 18 ਸਾਲ ਦਾ ਮੁੰਡਾ ਸੀ ਗਲਵਾਨ 'ਚ ਜਿਹੜਾ ਸ਼ਹੀਦ ਹੋਇਆ ਸੀ, ਕੀ ਨਾਂ ਨੌਜਵਾਨ ਦਾ? ਗੁਰਤੇਜ ਸਿੰਘ, ਬੀਰੇ ਵਾਲੇ ਪਿੰਡ ਦਾ। ਜੇ ਇਹੋ ਜਿਹੀ ਸ਼ਹਾਦਤ ਨਾ ਦੇਣ ਤੇ ਦਿੱਲੀ 'ਚ ਦੇਸ਼ ਦਾ ਝੰਡਾ ਨਾ ਝੂਲੇ। 2% ਆਬਾਦੀ, 90% ਕੁਰਬਾਨੀ। ਤੁਹਾਡੀ ਕੋਈ ਗਰੰਟੀ ਤੁਹਾਨੂੰ ਦੇ ਸਕਦਾ? ਤੁਹਾਡੀ ਗਰੰਟੀ 'ਚ ਤਾਂ ਦੇਸ਼ ਦੁਨੀਆ ਜਿਉਂਦੀ ਹੈ। ਜਿੱਥੇ ਪੰਜਾਬੀ ਖਲੋ ਜੇ, ਉੱਥੇ ਫੇਰ ਕਿਸੇ ਦੀ ਗਰੰਟੀ ਦੀ ਲੋੜ ਨਹੀਂ ਪੈਂਦੀ। ਮਗਰ ਹਾਲਾਤ ਕਲਯੁਗ ਦੇ ਇਹੋ ਜਿਹੇ ਬਣੇ ਕਿ ਆ ਨਿੱਕੂ ਆਇਆ ਦਿੱਲੀਓਂ ਤੇ ਆ ਵਾਅਦੇ ਕਰ ਗਿਆ। ਇਹਦੇ ਨਾਲ ਇੱਕ ਹੋਰ ਆਇਆ ਜਿਹੜਾ ਸਾਡੇ ਗਵਾਂਢ ਚੋਂ ਹੀ ਆ, ਇੱਥੋਂ ਹੀ ਤੁਹਾਡੇ ਹਲਕੇ ਚੋਂ। ਮੈਂ ਮਹਿਸੂਸ ਕਰਦਾ ਜਿਹੜਾ ਬੰਦਾ ਆਪਦੀ ਮਾਂ ਦਾ ਨਹੀਂ ਨਾ ਜੀ, ਉਹਨੇ ਸਾਧ ਸੰਗਤ ਜੀ ਤੁਹਾਡਾ ਨਹੀਂ ਕਦੇ ਬਣ ਜਾਣਾ। ਕਿਰਦਾਰ ਹੀ, ਕਰੈਕਟਰ ਜਿਹਦਾ ਮਾੜਾ ਹੋਵੇ, ਉਹਨੇ ਤੁਹਾਡਾ ਕੀ ਸਵਾਰ ਦੇਣਾ। ਆਪ ਬਰਨਾਲੇ ਦੀ ਧਰਤੀ ਤੇ ਇਹਨੇ ਆਪਦੀ ਮਾਂ ਦੇ ਸਿਰ ਤੇ ਹੱਥ ਰੱਖ ਕੇ ਸਹੁੰ ਖਾਧੀ ਸੀ ਕਿ ਨਹੀਂ ਖਾਧੀ ਸੀ ਭਗਵੰਤ ਨੇ ਕਿ ਮੈਂ ਅੱਜ ਤੋਂ ਬਾਅਦ ਸ਼ਰਾਬ ਨਹੀਂ ਪੀਊਂਗਾ? ਕਿਹਾ ਸੀ ਕਿ ਨਹੀਂ ਕਿਹਾ ਸੀ? ਦੱਸੋ, ਵੀਡੀਓ ਵਾਇਰਲ ਹੁੰਦੀ ਹੈ। ਔਰ ਇਹ ਔਰ ਉਹਦੋਂ ਬਾਅਦ ਕੀ ਹੋਇਆ ਕਿ ਹੁਣ ਇਹ ਜਰਮਨੀ ਗਿਆ ਸੀ ਮੁੱਖ ਮੰਤਰੀ ਬਣਨ ਤੋਂ ਬਾਅਦ, ਇਹਨੂੰ ਜਹਾਜ਼ ਤੇ ਨਹੀਂ ਜਰਮਨ ਤੇ ਜਿਹੜੇ ਪੁਲਿਸ ਵਾਲੇ ਸਨ ਜਾਂ ਇਮੀਗ੍ਰੇਸ਼ਨ ਵਾਲੇ ਸਨ ਚੜਨ ਨਹੀਂ ਦਿੱਤਾ। ਕਿਉਂ? ਕਿਉਂਕਿ ਇਹਦੀਆਂ ਲੱਤਾਂ ਇਹਦੀਆਂ ਭਾਰ ਨਹੀਂ ਝੱਲਦੀਆਂ ਸਨ, ਇਹਨੇ ਇੰਨੀ ਸ਼ਰਾਬ ਪੀ ਲਈ ਸੀ। ਕਦੇ ਇਤਿਹਾਸ 'ਚ ਇਹ ਗੱਲ ਸੁਣੀ ਕਿ ਕੋਈ ਮੁੱਖ ਮੰਤਰੀ ਜਹਾਜ਼ ਤੋਂ ਲਾਹ ਦਿੱਤਾ ਗਿਆ ਹੁੰਦਾ ਕਿਉਂਕਿ ਇਹਨੇ ਸ਼ਰਾਬ ਵੱਧ ਪੀ ਲਈ? ਕੀ ਇਹ ਬਦਲਾਵ ਹੈ ਜੀ? ਕੀ ਇਹ ਬਦਲਾਵ ਹੈ ਸ਼ਹੀਦਾਂ ਦੀ ਧਰਤੀ ਦਾ? ਥੋੜਾ ਵਿਚਾਰਨਾ ਪੈਣਾ, ਅੰਦਰ ਝਾਤੀ ਮਾਰਨੀ ਪੈਣੀ ਕਿ ਸਾਨੂੰ ਆਉਣ ਵਾਲੀ ਪੀੜ੍ਹੀ ਮਾਫ ਕਰੂ। ਸਾਧ ਸੰਗਤ ਜੀ, ਮਾਂ ਦੀ ਸਹੁੰ ਖਾਧੀ ਇਸ ਬੰਦੇ ਨੇ ਔਰ ਇਹ ਕਿਹਾ ਕਿ ਮੈਂ ਸ਼ਰਾਬ ਨਹੀਂ ਪੀਊਂਗਾ। ਔਰ ਆ ਦਮਦਮਾ ਸਾਹਿਬ ਸ਼ਰਾਬ ਪੀ ਕੇ ਆਇਆ ਸੀ ਕਿ ਨਹੀਂ ਆਇਆ ਸੀ ਜਦੋਂ ਰੌਲਾ ਪਿਆ? ਬਰਗਾੜੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਕੱਢ ਕੇ ਹੁਣੇ ਨੌਜਵਾਨ ਚਲਾ ਲਿਓ। ਜਦੋਂ ਇਹ ਸ਼ਰਾਬ ਪੀ ਕੇ ਉੱਥੇ ਮੱਥਾ ਟੇਕਣ ਗਿਆ, ਲੋਕਾਂ ਨੇ, ਗੁਰਸਿੱਖਾਂ ਨੇ ਇਹਦੀਆਂ ਦੌੜਾਂ ਲਵਾਈਆਂ। ਤੇ ਮੈਂ ਨਹੀਂ ਇਹ ਗੱਲ ਕਹਿੰਦਾ, ਵੀਡੀਓ ਧਿਆਨ ਨਾਲ ਸੁਣਿਓ। ਜਿਹੜੇ ਮਗਰ ਇਹਦੇ ਭੱਜਦੇ ਸਨ, ਕਹਿੰਦੇ ਦੱਲੇ ਨੇ ਸ਼ਰਾਬ ਪੀਤੀ। ਸਾਧ ਸੰਗਤ ਜੀ, ਕੀ ਇਹ ਜੇ ਲੋਕ ਬਦਲਾਵ ਲਿਆ ਸਕਦੇ? ਔਰ ਇਹਦੀ ਬੇਟੀ ਸੀਰਤ ਕੌਰ ਅੱਜ ਤੋਂ 8 ਮਹੀਨੇ, ਬੇਟੀ ਦਾ ਤੇ ਬਾਪ ਦਾ ਬੜਾ ਹੀ ਪਵਿੱਤਰ ਤੇ ਨਿੱਘਾ ਤੇ ਪਿਆਰਾ ਰਿਸ਼ਤਾ ਹੁੰਦਾ। ਮੁੰਡੇ ਭਾਵੇਂ 100 ਵਾਰੀ ਗਲਤੀ ਕਰ ਦੇਣ, ਬੇਟੀ ਨਹੀਂ ਕਦੇ ਗਲਤੀ ਕਰਦੀ। ਬੇਟੀ ਲਈ ਮਾਂ-ਬਾਪ ਉਹਦਾ ਸਭ ਕੁਝ ਹੀ। ਔਰ ਤੁਸੀਂ ਵੇਖੋ, ਇਹਦੀ ਬੇਟੀ ਲਾਈਵ ਹੋ ਕੇ ਸੀਰਤ ਕੌਰ ਕਹਿੰਦੀ ਹੈ ਕਿ ਉਹ ਮੁੱਖ ਮੰਤਰੀ ਹੋਵੇ, ਉਹਨੂੰ ਸੰਬੋਧਨ ਹੋ ਕੇ ਕਹਿੰਦੀ ਹੈ ਕਿ ਅੱਜ ਮੈਂ ਤੈਨੂੰ ਡੈਡੀ ਨਹੀਂ ਆਖਣਾ, ਮੈਂ ਤੈਨੂੰ ਭਗਵੰਤ ਕਹਿ ਕੇ ਸੰਬੋਧਨ ਹੋਣਾ, ਕਿਉਂਕਿ ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ ਕਿ ਤੂੰ ਮੇਰਾ ਬਾਪ ਹੈ ਤਾਂ ਮੈਂ ਤੇਰੀ ਬੇਟੀ ਹਾਂ। ਜਿਹੜਾ ਸਾਧ ਸੰਗਤ ਜੀ ਬੇਟੀ ਦਾ ਨਾ ਹੋਇਆ, ਉਹਨੇ ਕਿਤੇ ਤੁਹਾਡੇ ਬੁਢਲਾਡੇ ਵਾਲੇ ਹੋ ਜਾਣਾ। ਵਿਚਾਰਨਾ ਪੈਣਾ ਅੱਜ ਹਾਲਾਤ ਪੰਜਾਬ ਦੇ ਕਿਹੇ ਜਿਹੇ ਬਣਾਤੇ। ਉਹੋ ਜਿਹੇ ਲੋਕ ਆ ਕੇ ਇੱਥੇ ਝੂਠ ਮਾਰਨ ਤੇ ਅਸੀਂ ਵਿਸ਼ਵਾਸ ਕਰ ਜਾਈਏ।
ਹੈਂਡਲ ਮਰੋ।
24 ਘੰਟੇ ਬੱਤੀ ਆ ਗਈ ਜੀ। ਹਾਂਜੀ, ਵੈਸੇ ਜੇ ਮੈਂ ਉਹਦੀ ਸਿਫਤ ਕਰਨ ਲੱਗਿਆ ਤੇ ਭਾਵੇਂ ਛੱਡ ਹੀ ਦੇਣ ਬੱਤੀ। ਚਲਾਓ, 90 ਰੁਪਏ ਦਾ ਡੀਜ਼ਲ ਪਾਓ ਤੇ ਫੂਕੋ, ਫਿਰ ਤਮਾਸ਼ਾ ਵੇਖੋ ਫਿਰ।
ਇਹ ਨੌਜਵਾਨ ਨਾ, ਇਹ ਨੌਜਵਾਨਾਂ ਦੀ ਇੱਕ ਮੰਗ ਸੀ ਸਾਹਿਬ, ਇਹ ਕਹਿੰਦੇ ਇੱਕ ਗੱਲ ਜ਼ਰੂਰ ਕਹਿਣੀ ਹੈ ਸਾਹਿਬ ਨੇ ਵੀ ਜਦੇ ਬਿਕਰਮ ਮਜੀਠੀਆ ਦਾ ਹੱਥ ਫੇਰ ਗਿਆ ਨਾ, ਚੀਕਾ ਕਢਾ ਦਾਂਗੇ, ਇਹ ਜ਼ਰੂਰ ਕਹਿਣੀ ਹੈ ਉਰੇ।
ਇਹਨਾਂ ਨੂੰ ਕੋਈ ਸ਼ੱਕ ਹੈ?
ਸ਼ੱਕ ਕੋਈ ਨਹੀਂ ਜੀ।
ਤੁਹਾਡੇ ਚੋਂ ਕੋਈ ਆਊ, ਸਾਡੇ ਮਾਸੀ ਦਾ ਪੋਤਾ ਜਾਣਦੇ ਨੂੰ।
ਇਹ ਬਿੱਲ ਵੀ ਜਿਹੜੇ ਇਸ ਚੱਕਰ 'ਚ ਨਹੀਂ ਆ ਰਹੇ, ਜਿਹੜੇ ਬਿੱਲ ਕਹਿੰਦੇ ਸੀ ਨਾ ਜੀ, ਆਹ ਜਿਹੜਾ ਬਿੱਲ ਲਾਈਟ ਤਾਂ ਆਉਂਦੀ ਨਹੀਂ ਜੀ ਘਰਾਂ ਦੀ। ਸਾਡੇ ਪਿੰਡ ਦੇ 63 ਲੋਕਾਂ ਦੇ ਕਨੈਕਸ਼ਨ, ਜਿਹਦੇ ਵਿੱਚੋਂ 34 ਐਸਸੀ ਨੇ ਜੀ, ਕਿਸੇ ਦਾ 18,000, ਕਿਸੇ ਦਾ 22,000, ਐ ਪੈਂਡਿੰਗ ਬਿੱਲ ਨੇ ਜੀ। ਆਪਣੀ 200 ਯੂਨਿਟ ਮਾਫ ਸੀ ਤੇ ਉਹ 200 ਨਾਲ ਹੀ ਕੰਮ ਚੱਲੀ ਜਾਣਾ ਸੀਗਾ, ਬਿੱਲ ਕਿਸੇ ਨੂੰ ਆਉਂਦਾ ਨਹੀਂ ਸੀ। ਅੱਜ 300 ਫਿਰ ਵੀ ਬਿੱਲ ਆਉਂਦਾ। ਉਹ ਠੱਗੀ ਰੱਖ ਲਾ ਲਾ ਇਹ ਚੀਜ਼।
ਨਹੀਂ ਚੱਲਿਆ।
ਹਾਂਜੀ ਹਾਂ, ਚਲਾ।
ਉਹ ਮੁੰਡੇ ਨੂੰ ਕਹਿ, ਉਹਨੂੰ ਮੈਂ ਕਿਹਾ ਚੱਲਿਆ, ਲਾਈਟ ਤਾਂ ਆ ਗਈ।
ਇੱਕ ਮਿੰਟ ਲੱਗ ਜਾਣਾ ਜੀ।
ਮੈਂ ਸੋਚਦਾ ਸੀ ਕਿ ਦੇਖੋ ਅਸੀਂ
ਉਹਦੇ ਲਵੇ ਖੜ ਜਾ, ਉਹਨੂੰ ਕਹਿੰਦੇ ਯਾਰ ਕਿ ਜਣੇ ਲਵੇ ਖੜ ਜਾ। ਜਨਰੇਟਰ ਚਲਾਇਆ ਹੋਇਆ।
ਆ ਗਈ, ਠੀਕ ਆ ਗਈ।
ਉਹ ਸ਼ਾਇਦ ਚੱਲੂ ਪੰਜਾਬ ਤੱਕ ਹੈ, ਇਹ ਤਾਂ ਦਿੱਲੀ ਤੱਕ ਜਾਵੇ ਫੇਰ ਸਵਾਦ ਆਵੇ।
ਇਹ ਕਰ ਗਈ।
ਇਹ ਥਾਣੇਦਾਰ ਸਾਹਿਬ, ਇਹ ਥਾਣੇਦਾਰ ਸਾਹਿਬ, ਤੁਸੀਂ ਗੱਲ ਹੀ ਕਰ ਲਓ ਮੁੱਖ ਮੰਤਰੀ ਨਾਲ, ਮੈਂ ਉਹਦੀਆਂ ਸਿਫਤਾਂ ਕਰ ਦਿੰਦਾ ਜੇ ਬੱਤੀ ਪੱਕੀ ਛੱਡ ਕੇ ਰੱਖੂ। ਲੋਕਾਂ ਦਾ ਨਾ ਨੁਕਸਾਨ ਹੋਵੇ ਮੇਰੇ ਕਰਕੇ। ਸਾਧ ਸੰਗਤ ਜੀ, ਅਸੀਂ ਆਉਂਦੇ ਸਾਰ ਪਹਿਲਾਂ ਮੈਂ ਗੁਰੂ ਘਰ ਨਤਮਸਤਕ ਹੋਣ ਗਿਆ ਔਰ ਗੁਰੂ ਘਰ ਦੇ ਚਰਨਾਂ 'ਚ, ਗੁਰੂ ਸਾਹਿਬ ਦੇ ਚਰਨਾਂ 'ਚ ਸੀਸ ਨਿਵਾ ਕੇ ਜਦ ਮੈਂ ਆ ਇੱਥੋਂ ਮੁੜ ਕੇ ਤੁਹਾਡੇ ਚਰਨਾਂ 'ਚ ਪੇਸ਼ ਹੋਇਆ। ਸਾਧ ਸੰਗਤ ਜੀ, ਆ ਜਿਹੜੀ ਦਸਤਾਰ ਹੈ ਬੜੇ ਪਿਆਰ ਨਾਲ ਸਜਾਈ ਦੀ ਹੈ, ਤੁਸੀਂ ਸਾਰਿਆਂ ਨੇ ਸਜਾਈ ਹੈ। ਇਹ ਕਿਹਦੀ ਬਖਸ਼ਿਸ਼ ਦਸਤਾਰ ਹੈ ਸਾਡੇ ਤੇ? ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਨਾ। ਔਰ ਸਾਧ ਸੰਗਤ ਜੀ, ਜੇ ਕੋਈ ਇਸ ਦਸਤਾਰ ਨੂੰ ਅਪਮਾਨਿਤ ਕਰੇ ਤੇ ਕੀ ਉਹ ਪੰਜਾਬ ਦੇ ਬਦਲਾਵ ਵਾਸਤੇ ਹੈ? ਕੀ ਇਹ ਪੰਜਾਬ ਦੇ ਭਲੇ ਵਾਸਤੇ ਆ? 4 ਦਿਨ ਪਹਿਲਾਂ ਦੀ ਇੱਥੇ ਵੀਡੀਓ ਹੈ, ਬਠਿੰਡੇ ਦੀ ਖੁੱਡੀਆਂ ਨਾਲ ਤੁਰਿਆ ਫਿਰਦਾ। ਖੁੱਡੀਆਂ ਨੂੰ ਸ਼ਰਮ ਨਾ ਆਈ ਜਦ ਇਹ ਕੰਮ ਇਹ ਕਰਦਾ ਸੀ? ਇੱਕ ਵਾਰੀ ਉਹਦਾ ਹੱਥ ਨਾ ਫੜਿਆ, ਇਸ ਤਰ੍ਹਾਂ ਫੜ ਕੇ ਕਹਿੰਦਾ ਕਿ ਸ਼ਰਮ ਕਰ, ਕੀ ਕਰਦਾ ਫਿਰਦਾ ਮੁੱਖ ਮੰਤਰੀ। ਇਹ ਲੋਕ ਚਮਚੇ ਨੇ, ਇਹਨਾਂ ਨੇ ਜ਼ਮੀਰਾਂ ਵੇਚਤੀਆਂ ਆਪਣੀਆਂ। ਪਾਣੀ ਦੀ ਬੋਤਲ ਲਈ, ਪਾਣੀ ਪਹਿਲਾਂ ਜੂਠਾ ਪਾਣੀ, ਬੋਤਲ ਜੂਠੀ ਕਰਤੀ, ਜਦ ਮੂੰਹ ਨੂੰ ਲਾਤਾ ਤੇ ਜੂਠੀ ਹੋ ਗਈ। ਫੇਰ ਉਸ ਪਾਣੀ ਦੀ ਬੋਤਲ ਨਾਲ ਮੂੰਹ ਧੋਤਾ, ਫਿਰ ਉਹੀ ਬੋਤਲ ਜੂਠੀ ਸਿਰ 'ਚ ਪਾ ਲਈ ਕਿ ਗਰਮੀ ਬੜੀ ਹੈ। ਕਿਉਂ ਸਾਨੂੰ ਨਹੀਂ ਲੱਗਦੀ? ਕਦੇ ਸਾਡੇ ਚੋਂ ਕਿਸੇ ਨੂੰ ਇਸ ਤਰ੍ਹਾਂ ਕੰਮ ਕਰਦੇ ਵੇਖਿਆ, ਕਿਸੇ ਗੁਰਸਿੱਖ ਨੂੰ, ਹੋਰ ਨੂੰ? ਸਾਧ ਸੰਗਤ ਜੀ, ਇਹ ਸ਼ਰਾਰਤਾਂ ਚੱਲਦੀਆਂ ਨੇ, ਦਸਤਾਰ ਨੂੰ ਅਪਮਾਨਿਤ ਕਰਨ ਦੀ ਸ਼ਰਾਰਤ ਚੱਲਦੀ ਹੈ। ਮਗਰ ਕੀ ਇਹ ਅਪਮਾਨ ਕਿਤੇ ਗੁਰੂ ਸਾਹਿਬ ਦਾ ਤਾਂ ਨਹੀਂ ਕਰਨ ਨੂੰ ਫਿਰਦੇ? ਕਿਉਂਕਿ ਇਹ ਬਖਸ਼ਿਸ਼ ਤਾਂ ਉਸ ਮਾਲਕ ਦੀ ਹੈ। ਕੋਈ ਬਰਦਾਸ਼ਤ ਕਰ ਸਕਦਾ ਇਹੋ ਜਿਹੀ ਸੋਚ ਨੂੰ? ਆ ਥੋੜੇ ਦਿਨ ਪਹਿਲਾਂ, ਸਾਲ ਪਿੱਛੇ ਚਲੇ ਜਾਓ, ਵਾਲੀਬਾਲ ਖੇਡਣ ਲੱਗਿਆ ਔਰ ਵਾਲੀਬਾਲ ਖੇਡਦੇ ਖੇਡਦੇ ਐਂ ਪੱਗ ਲਾ ਕੇ ਰੱਖਤੀ ਜਿਵੇਂ ਟੋਪੀ ਸਿਰ 'ਚ ਪਾਈ ਹੁੰਦੀ। ਕਿ ਕਿਸੇ ਨੂੰ ਅਧਿਕਾਰ ਹੈ? ਤੇ ਵਾਲਾਂ ਨੂੰ ਤਾਂ ਐਂ ਹੱਥ ਮਾਰਦਾ ਸੀ ਜਿਵੇਂ ਸਲਮਾਨ ਖਾਨ ਦਾ ਹੀ ਵੱਡਾ ਭਰਾ ਇੱਥੇ ਤੁਰਿਆ ਫਿਰਦਾ ਪੰਜਾਬ। ਸਾਧ ਸੰਗਤ ਜੀ, ਇਹੀ ਕਾਰਨ ਹੈ ਮੇਰੇ ਵੀਰੋ, ਜਦ ਮੈਂ ਕਹਿਣਾ ਕਿ ਤੇਰੀਆਂ ਚੀਕਾਂ ਜਦੋਂ ਮਜੀਠੀਏ ਨੇ ਕਢਾਈਆਂ ਨਾ, ਤੇ ਜਦੋਂ ਵੱਟੋ ਵੱਟ ਤੈਨੂੰ ਪਾਇਆ ਨਾ, ਤੇ ਫਿਰ ਤੂੰ ਵਾਜਾਂ ਵੀ ਤੇਰੀਆਂ ਇਹੋ ਜਿਹੀਆਂ ਵੱਜਣਗੀਆਂ ਕਿ ਤੈਨੂੰ ਕਿਸੇ ਨੇ ਬਚਾਉਣਾ ਨਹੀਂ।
ਬੋਲੇ ਸੋ ਨਿਹਾਲ।
ਮੇਰੀ ਕੋਈ ਪਰਸਨਲ ਲੜਾਈ ਨਹੀਂ ਆ, ਮੈਨੂੰ ਤਾਂ ਅੱਗੇ 6 ਮਹੀਨੇ ਅੰਦਰ ਦੇ ਛੱਡਿਆ। ਤੇ ਜਦੋਂ ਮੈਨੂੰ ਅੰਦਰ ਵੀ ਦਿੱਤਾ ਸੀ ਨਾ, ਮੈਂ ਕੇਜਰੀਵਾਲ ਵਾਂਗੂ ਨਹੀਂ ਜਿਹੜਾ 9 ਵਾਰੀ ਸੱਦਦੇ ਤੇ ਇੱਕ ਵਾਰੀ ਵੀ ਨਹੀਂ ਜਾਂਦਾ, ਘਰੋਂ ਚੱਕ ਕੇ ਲੈ ਕੇ ਜਾਣਾ ਪਿਆ। ਮੈਨੂੰ ਜਿੰਨੀ ਵਾਰੀ ਸੱਦਦੇ ਆ, ਮੈਂ ਠਾਹ ਵੱਜਦਾ ਜਾ ਕੇ, ਤੇ ਜਿੰਨੀ ਵਾਰੀ ਜਾਣਾ ਮੁੱਛਾਂ ਨੂੰ ਵੱਟ ਦੇ ਕੇ ਜਾਣਾ ਕਿ ਆ ਆ ਗਿਆ ਜੀ ਤੁਹਾਡਾ ਪਿਓ।
ਬੋਲੇ ਸੋ ਨਿਹਾਲ।
ਔਰ ਮੈਂ ਤੁਹਾਨੂੰ ਅੱਜ ਵੀ ਕਹਿਣਾ ਔਰ bhagwant mann ਨੂੰ ਇਹ ਕਹਿਣਾ, ਸਿੱਧੂ ਮੂਸੇ ਵਾਲੇ ਕੇਸ 'ਚ ਉਹਦੀ ਸਿਕਿਉਰਿਟੀ ਘਟਾਉਣ 'ਚ ਉਹ ਸਾਜ਼ਿਸ਼ ਤੇ ਸਭ ਤੋਂ ਮੁੱਖ ਦੋਸ਼ੀ, ਕਿਤੇ ਸਾਡੀ ਵਾਰੀ ਆਉ ਲੈਣ ਦੇ, ਤੈਨੂੰ ਰੱਖਾਂਗੇ, ਤੇਰੇ ਐਡਵਾਈਜ਼ਰ ਨੂੰ ਰੱਖਾਂਗੇ, ਬਲਤੇਜ ਪੰਨੂ। ਨਾਂ ਲੈ ਕੇ ਮੈਂ ਕਹਿਣਾ, ਤੁਹਾਨੂੰ ਘਮੰਡ ਆ ਨਾ ਕਿ ਤੁਸੀਂ ਸਰਕਾਰਾਂ ਚਲਾ ਰਹੇ ਹੋ, ਆਹ ਲੈਣਾ ਹਿੱਕ ਦੇ ਜ਼ੋਰ ਤੇ ਤੁਹਾਡਾ ਨਾਂ ਬਲਤੇਜ ਪੰਨੂ। ਜਿੱਥੇ ਜ਼ੋਰ ਲੱਗਦਾ ਮਜੀਠੀਏ ਨੂੰ ਪਾ ਲਿਓ ਹੱਥ। ਤੇਰੇ ਤੇ ਵੀ 302 ਲੱਗੂ, ਜਿਹਨੇ ਜਾ ਕੇ ਉਸ ਮਾਂ ਦੇ ਕੱਲਮ ਕੱਲੇ ਪੁੱਤ ਦੀ ਇਸ਼ਤਿਹਾਰ ਲਵਾਇਆ ਕਿ ਇਹਦੀ ਸਿਕਿਉਰਿਟੀ ਵਿਡਰਾ ਹੋ ਗਈ, ਹੁਣ ਠੋਕ ਦਿਓ ਜਿਹਨੂੰ ਠੋਕਣਾ। ਸਾਧ ਸੰਗਤ ਜੀ, ਕੀ ਇਹ ਬਦਲਾਵ ਹੈ?